ਦੋ ਹਜ਼ਾਰ ਬਾਈ ਬੈਚ ਦੇ ਆਈਪੀਐਸ ਅਧਿਕਾਰੀ ਰਿਸ਼ਬ ਭੋਲਾ ਤੇ ਸਕੂਲ ਦੇ ਵਿੱਚ ਆ ਕੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਹੈ। ਤੇ ਉੱਥੇ ਆਪਣੇ ਤਜਰਬੇ ਦੇ ਆਧਾਰ ਤੇ ਬੱਚਿਆਂ ਦੇ ਸਵਾਲਾਂ ਦੇ ਜਵਾਬ ਦਿੱਤੇ ਨੇ ਤੇ ਹਮੇਸ਼ਾ ਅੱਗੇ ਵਧਣ ਦੀ ਸੋਚ ਉੱਤੇ ਕੰਮ ਕਰਨ ਦੇ ਲਈ ਬੱਚਿਆਂ ਨੂੰ ਪ੍ਰੇਰਿਤ ਕੀਤਾ।
ਮੈਂਟੋਰਸ਼ਿਪ ਸਕੂਲ ਦੀ ਦਿੱਤੀ ਹੈ, ਉਸ ਬਾਰੇ ਜਾਣਕਾਰੀ ਦਿਓ ਔਰ ਉਸ ਤੋਂ ਪਹਿਲਾਂ ਤੁਹਾਡਾ ਰਾਜਪੁਰਾ ਬਹੁਤ ਬਹੁਤ ਸਵਾਗਤ ਹੈ ਸਰ, ਪਲੀਜ਼ ਇਸ ਬਾਰੇ ਜਾਣਕਾਰੀ।
ਅ, ਇਹ Honourable guidance of C M Punjab ਦੇ ਅੰਡਰ, ਐਜੂਕੇਸ਼ਨ ਮਿਨਿਸਟਰ ਸਾਹਿਬ ਦੇ ਅੰਡਰ ਇੱਕ ਨਵਾਂ ਉਪਰਾਲਾ ਕੱਢਿਆ, ਜਿਹਦੇ ਵਿੱਚ ਕਿ ਮੈਂਟਰਸ਼ਿਪ ਪ੍ਰੋਗਰਾਮ ਇੱਕ ਐਸਟੈਬਲਿਸ਼ ਕੀਤਾ ਹੈ, ਤਾਂ ਕਿ various officers in their own capacities, I A S officers ਹੋ ਗਏ, ਆਈਪੀਐਸ ਆਫੀਸਰਸ ਦੀ ਇੱਕ ਲਿਸਟ ਸਰਕੂਲੇਟ ਹੋਈ ਹੈ, ਜਿਨ੍ਹਾਂ ਨੇ ਵੀ ਵੋਲੰਟਰੀ ਆਪਣਾ ਇੱਕ ਐਫਰਟ ਸ਼ੋ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਸਕੂਲ ਲੈਵਲ ਦੇ ਵਿੱਚ ਉਹਦਾ ਇੱਕ ਮੈਂਟਰਸ਼ਿਪ ਪ੍ਰੋਵਾਈਡ ਕੀਤੀ ਜਾ ਸਕੇ, ਇੱਕ ਰਾਈਟ ਡਾਇਰੈਕਸ਼ਨ ਪ੍ਰੋਵਾਈਡ ਕੀਤੀ ਜਾ ਸਕੇ, not on the administrative ground but ਇੱਕ ਟੀਚਰਸ ਦੇ ਨਾਲ ਇੰਟਰੈਕਟ ਕਰਕੇ, ਪ੍ਰਿੰਸੀਪਲ ਮੈਮ ਨਾਲ ਇੰਟਰੈਕਟ ਕਰਕੇ ਕੀ ਸੁਜੈਸ਼ਨਸ ਆਪਾਂ ਲੈ ਕੇ ਆ ਸਕਦੇ ਹਾਂ, ਕਿ ਕਿਵੇਂ ਅਸੀਂ ਸਟੈਡਫਾਸਟ, ਕਿਵੇਂ ਆਪਾਂ ਪੁਸ਼ ਕਰ ਸਕਦੇ ਹਾਂ ਜਿਹੜੇ ਵੀ ਇਨਫਰਾਸਟਰਕਚਰਲ ਨੀਡਸ ਹੈ, ਜੋ ਵੀ ਰਿਕੁਆਇਰਮੈਂਟਸ ਆਫ the schooling ਹੈਗੀ ਹੈ। ਸਕੂਲਿੰਗ ਦੇ ਵਿੱਚ ਬਹੁਤ ਇੰਪਰੂਵਮੈਂਟ ਹੋਈ ਹੈ, ਅਸੀਂ ਦੇਖ ਰਹੇ ਹਾਂ, ਬਟ ਇਸ ਚੀਜ਼ ਨੂੰ ਹੋਰ ਇੱਕ ਨੈਕਸਟ ਲੈਵਲ 'ਤੇ ਲੈ ਕੇ ਜਾਣ ਦੇ ਲਈ ਗਵਰਨਮੈਂਟ ਵੱਲੋਂ ਇਹ ਪੁਸ਼ ਹੈਗਾ ਕਿ ਆਫਿਸਰ ਲੈਵਲ 'ਤੇ ਜਾ ਕੇ, ਉਹ ਗਰਾਊਂਡ ਲੈਵਲ 'ਤੇ ਜਾ ਕੇ ਸਕੂਲ ਨੂੰ ਅਡੋਪਟ ਕਰਨ ਅਤੇ ਬੱਚਿਆਂ ਦੇ ਵਿੱਚ ਜੋ ਕੋਈ ਡਾਊਟਸ ਹੈ, ਜੋ ਵੀ ਉਹਨਾਂ ਦੇ ਇੱਕ ਮੈਂਟਰਸ਼ਿਪ ਪ੍ਰੋਵਾਈਡ ਹੋ ਸਕੇ, ਉਹਨਾਂ ਨੂੰ ਇੱਕ ਰਾਈਟ ਡਾਇਰੈਕਸ਼ਨ ਦਿੱਤੀ ਜਾ ਸਕੇ ਕਿ ਉਹਨਾਂ ਨੂੰ ਇੰਸਪੀਰੇਸ਼ਨ ਮਿਲੇ ਕਿ ਉਹ ਇੱਕ ਸਹੀ ਡਾਇਰੈਕਸ਼ਨ ਦੇ ਵਿੱਚ ਵਰਕ ਕਰਨ ਅਤੇ ਆਪਣੇ ਬ੍ਰੇਨ ਡਰੇਨ ਜਿਹੜਾ ਹੋ ਰਿਹਾ ਉਸ ਚੀਜ਼ ਨੂੰ ਵੀ ਕੰਟਰੋਲ ਕਰਨ ਦੇ ਲਈ। ਤਾਂ ਵੇਰੀਅਸ ਐਸਪੈਕਟਸ ਨੂੰ ਕਵਰ ਕਰਦੇ ਹੋਏ, ਮਲਟੀ ਫੈਸੇਟਡ ਅਪਰੋਚ ਨੂੰ ਲੈਂਦੇ ਹੋਏ ਗਵਰਨਮੈਂਟ ਨੇ ਇਹ ਸਟੈਪ ਲਿੱਤਾ ਹੈ, ਤਾਂ ਕਿ ਇੱਕ ਉਹਨਾਂ ਨੂੰ ਮਲਟੀ ਡਾਇਮੈਂਸ਼ਨਲ ਆਊਟਲੁੱਕ ਮਿਲ ਸਕੇ ਸਕੂਲਸ ਦੇ ਵੱਲੋਂ, ਉਹਨਾਂ ਨੂੰ ਰੀਅਲ ਗਰਾਊਂਡ ਫੀਡਬੈਕ ਮਿਲ ਸਕੇ ਕਿ ਸਕੂਲ ਦੇ ਵਿੱਚ ਕੀ ਕੀ ਹੋਰ ਇੰਪਰੂਵ ਕਰਨ ਦੀ ਲੋੜ ਹੈ, through the directly through the administration and the personal efforts of the officers। ਤਾਂ ਇੱਕ ਸਟੈਪ ਹੈ ਜੀ।
ਸਰ, ਇਸ ਤੋਂ ਇਲਾਵਾ ਹੋਰ ਵੀ ਕਿਤੇ ਮੈਂਟੋਰਸ਼ਿਪ ਪੰਜਾਬ ਵਿੱਚ ਤੁਹਾਨੂੰ ਦਿੱਤੀ ਗਈ ਹੈ ਸਰ?
ਅ, ਹਰ ਇੱਕ ਆਫਿਸਰ ਨੂੰ ਇੰਡੀਵਿਜੂਅਲ ਇੱਕ ਸਕੂਲ ਐਲੋਕੇਟ ਕੀਤਾ ਹੈਗਾ, ਜਿਹਦੇ 'ਚ ਉਹ ਪਰਸਨਲ ਅਟੈਂਸ਼ਨ ਦੇਗਾ, which I think is a very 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 good step, ਜਿਹਦੇ ਨਾਲ ਕਿ ਬੰਦਾ ਓਨਰਸ਼ਿਪ ਲਏਗਾ। ਇੱਕ ਸੈਂਸ ਆਫ ਓਨਰਸ਼ਿਪ, ਇੱਕ ਸੈਂਸ ਆਫ ਬਿਲੋਂਗਿੰਗਨੈਸ the concept ਹੁੰਦਾ, ਉਹ ਚੀਜ਼ ਲੈ ਕੇ ਆ ਰਹੀ ਹੈ ਗਵਰਨਮੈਂਟ, ਤਾਂ ਕਿ ਹਰ ਇੱਕ ਗਵਰਨਮੈਂਟ ਆਫੀਸ਼ੀਅਲ ਕਿੰਨੀ ਵੀ ਪੋਜੀਸ਼ਨ 'ਤੇ ਹੈ, may it be the I A S level officers, ਜਿਨ੍ਹਾਂ ਦੇ ਵਿੱਚ ਕਿ ਡੀ ਸੀ ਲੈਵਲ ਹੋ ਗਿਆ, ਐਸ ਐਸ ਪੀ ਲੈਵਲ ਦੇ ਆਫਿਸਰਸ ਵੀ ਹੈ ਇਸ ਲਿਸਟ ਦੇ ਵਿੱਚ, ਤਾਂ ਜਦੋਂ ਉਹ ਓਨਰਸ਼ਿਪ ਲੈਣਗੇ, ਉਹਨਾਂ ਨੂੰ ਬਿਲੋਂਗਿੰਗਨੈਸ ਆਏਗੀ with all their wherewithal, ਜਿਹੜੀ ਵੀ ਉਹਨਾਂ ਦੇ ਮਾਈਟ, ਉਹਨਾਂ ਦਾ ਥਰੂ there official ਕੈਪੈਸਿਟੀਜ਼ ਹੈ, ਉਹਨਾਂ ਨੂੰ ਯੂਜ਼ ਕਰਕੇ ਆਪਣੀ ਗਵਰਨਮੈਂਟ ਸਕੂਲਸ ਨੂੰ ਇੱਕ ਨੈਕਸਟ ਲੈਵਲ 'ਤੇ ਜਾਣ ਲਈ it will be a great help ਜੀ।
ਸਰ, ਤੁਸੀਂ ਕੀ ਫੋਕਸ ਕਰਦੇ ਹੋ ਬੱਚਿਆਂ ਨੂੰ ਫਰੋਮ the very beginning ਦਾ ਆਪਣਾ ਗੋਲ ਜਿਹੜਾ ਹੈਗਾ, ਉਹਦੇ ਵਾਸਤੇ ਧਿਆਨ ਰੱਖਣਾ ਚਾਹੀਦਾ ਜੀ?
ਨਹੀਂ, ਬਿਲਕੁਲ ਜੀ, ਇੱਕ ਬੇਸ ਪ੍ਰੋਵਾਈਡ ਕਰਦਾ ਜੀ। ਜਦੋਂ ਆਪਾਂ ਛੋਟੀ ਕਲਾਸਿਸ ਦੇ ਵਿੱਚ ਹੁੰਦੇ ਹਾਂ ਤਾਂ ਇੱਕ ਬੇਸ ਪ੍ਰੋਵਾਈਡ ਕਰਦਾ। ਆਪਾਂ ਜਿਸ ਜੋ ਚੀਜ਼ ਦੇਖਦੇ ਹਾਂ, ਜਦੋਂ ਬੰਦਾ ਛੋਟਾ ਹੁੰਦਾ, ਜਦੋਂ ਬੱਚਾ ਛੋਟਾ ਹੁੰਦਾ ਤਾਂ ਉਸ ਉਹ ਵਿਜ਼ੂਅਲ ਏਡਸ ਨਾਲ ਸਿੱਖਦਾ, ਚੀਜ਼ਾਂ ਨੂੰ ਦੇਖ ਕੇ ਜ਼ਿਆਦਾ ਡਿਸਾਈਫਰ ਕਰਦਾ ਚੀਜ਼ਾਂ। ਤਾਂ ਜੋ ਉਹਨਾਂ ਦੇ ਅੱਗੇ ਆਪਾਂ ਲੈ ਕੇ ਆਵਾਂਗੇ, ਜੋ ਆਪਾਂ ਉਹਨਾਂ ਦੇ ਅੱਗੇ ਰੋਲ ਮਾਡਲਸ, ਜੋ ਆਪਾਂ ਸਿਚੁਏਸ਼ਨਸ ਉਹਨਾਂ ਦੇ ਅੱਗੇ ਲੈ ਕੇ ਆਵਾਂਗੇ, ਉਸ ਚੀਜ਼ ਨੂੰ ਉਹ ਗ੍ਰੈਸਪ ਕਰਕੇ ਬੈਟਰ ਲਰਨ ਕਰਦੇ ਹੈ। ਤਾਂ ਗਵਰਨਮੈਂਟ ਦਾ ਵੀ ਕੀ ਇਨੀਸ਼ੀਏਟਿਵ ਹੈ ਕਿ ਇੱਕ ਰਾਈਟ ਡਾਇਰੈਕਸ਼ਨ ਦੇ ਵਿੱਚ ਪ੍ਰਿੰਸੀਪਲ ਮੈਮ, ਆਫਿਸਰਸ ਨਾਲ ਇੰਟਰੈਕਟ ਕਰਾਉਣਗੇ। ਜਦੋਂ ਉਹ ਬੱਚਿਆਂ ਨੂੰ ਦੇਖੇਗਾ ਕਿ ਇਹ ਸਾਡੇ ਰੇਂਜ ਤੋਂ ਬਾਹਰ ਨਹੀਂ, ਅਸੀਂ ਵੀ ਜਾ ਸਕਦੇ ਹਾਂ, ਅਸੀਂ ਵੀ ਕੁਛ ਬਣ ਸਕਦੇ ਹਾਂ, ਫੌਜ ਦੇ ਵਿੱਚ ਵੱਡੇ ਆਫਿਸਰਸ ਬਣ ਸਕਦੇ ਹਾਂ, ਗਵਰਨਮੈਂਟ 'ਚ ਬਣ ਸਕਦੇ ਹਾਂ, ਆਪਣਾ ਸਾਥ ਦੇ ਸਕਦੇ ਹਾਂ। ਤਾਂ ਉਹ ਹੈਲਪ ਕਰਦਾ ਐਵਰੀ ਵਾਕਸ ਆਫ ਲਾਈਫ ਦੇ ਵਿੱਚ ਉਹਨਾਂ ਨੂੰ ਜਾਣ ਦੇ ਵਿੱਚ ਜੀ।
ਸਰ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ interaction with children, school children?
Me being from Punjab itself, ਮੇਰਾ ਆਪਣਾ ਇੱਕ ਆਈ ਕੁਡ ਸੇ ਇੱਕ ਨਿੱਜੀ ਮੇਰਾ ਬਹੁਤ ਇੰਟਰਸਟ ਹੈ ਕਿ ਮੈਂ ਆਪਣੇ ਪੰਜਾਬ ਦੇ, ਆਪਣੀ ਧਰਤੀ ਲਈ ਕੁਛ ਕਰਾਂ, ਮਿੱਟੀ ਦਾ ਕਰਜ਼ ਜਿਹਨੂੰ ਕਹਿੰਦੇ ਆ। ਤਾਂ ਇੱਕ ਆਟੋਮੈਟਿਕਲੀ ਇੱਕ ਮੇਰਾ ਸੀਗਾ ਇਹਦੇ ਵੱਲ ਫੋਕਸ ਸੀ, ਇੱਕ ਅਟੈਂਸ਼ਨ ਸੀ ਕਿ ਮੈਂ ਸਕੂਲ ਨੂੰ ਕਿਵੇਂ ਇੰਪਰੂਵ ਕਰ ਸਕਾਂ, ਆਪਣੇ ਏਰੀਆ ਦੇ, ਆਪਣੇ ਪੰਜਾਬ ਦੇ ਲਈ ਕੀ ਹੋਰ ਸਟੈਪ ਕਰ ਸਕੀਏ ਤਾਂ ਕਿ ਆਪਾਂ ਇਸ ਨੂੰ ਇੰਪਰੂਵ ਕਰੀਏ। ਤਾਂ ਉਸੀ ਸਟੈਪ ਦੇ ਵਿੱਚ ਮੇਰਾ ਵੀ ਇੰਟਰਸਟ ਸੀਗਾ ਕਿ ਮੈਂ ਆ ਕੇ ਬੱਚਿਆਂ ਨਾਲ ਇੰਟਰੈਕਟ ਕਰ ਸਕਾਂ, ਕਿ ਇਹਨਾਂ ਨੂੰ ਐਟਲੀਸਟ ਰਾਈਟ ਡਾਇਰੈਕਸ਼ਨ ਦਿੱਤੀ ਜਾ ਸਕੇ, ਇਹਨਾਂ ਨੂੰ ਪਤਾ ਹੋਵੇ ਕਿ ਆਪਾਂ ਕਿਸ ਚੀਜ਼ ਵੱਲ ਨੂੰ ਫੋਕਸ ਕਰਨਾ ਅਤੇ ਕਿਹੜੀ ਚੀਜ਼ ਨੂੰ ਅਵੋਇਡ ਕਰਨਾ ਜੀ।
ਸਰ, ਜਿਸ ਤਰ੍ਹਾਂ ਤੁਸੀਂ ਅੱਜ ਇੱਥੇ ਸਕੂਲ 'ਚ ਆਏ ਹੋ, ਇਸ ਤੋਂ ਪਹਿਲਾਂ ਕਿਸੇ ਹੋਰ ਸਕੂਲ ਦੇ ਵਿੱਚ ਵੀ ਲੈਕਚਰ ਦੇਣ ਗਏ ਹੋ ਸਰ?
ਦੇਖੋ, ਹੋਰ ਸਕੂਲ ਦੇ ਵਿੱਚ ਵੈਸੇ ਤਾਂ ਗਿਆ, ਬਟ ਇਹ ਜਿਹੜੀ ਅਪਰੋਚ ਹੈ, ਫਸਟ ਟਾਈਮ ਮੈਂਟਰਸ਼ਿਪ ਪ੍ਰੋਗਰਾਮ ਜਿਹੜਾ ਹੈ ਸ਼ੁਰੂ ਹੋਇਆ, ਉਹਦੇ ਤਹਿਤ ਇਹੀ ਸਕੂਲ ਜਿਹੜਾ ਮੈਨੂੰ ਐਲੋਕੇਟ ਹੋਇਆ ਗਵਰਨਮੈਂਟ ਵੱਲੋਂ ਜੀ।
ਸਰ, ਜਿਹੜਾ ਬੱਚਿਆਂ ਦਾ ਅੱਜ ਦਾ ਅ, ਸਵੇਰ ਤੋਂ ਲੈ ਕੇ ਹੁਣ ਤੱਕ ਦਾ ਡਿਸਪਲਿਨ ਹੈਗਾ ਜੀ?
ਨਾਲ I would say ਸਾਰੇ ਬੈਠੇ ਰਹੇ, ਮਤਲਬ ਐਵਰੀਵਨ, ਧੁੱਪ ਹੈਗੀ ਇੱਥੇ ਅਤੇ ਬੱਚੇ ਬੈਠੇ ਪ੍ਰੋਪਰਲੀ, ਕੋਈ ਹਿਲਜੁਲ ਨਹੀਂ, ਕੋਈ ਗੱਲਾਂ ਬਾਤਾਂ ਨਹੀਂ, ਸਾਰਿਆਂ ਨੇ ਬੜੇ ਧਿਆਨ ਨਾਲ ਸੁਣਿਆ ਅਤੇ ਇਹ ਸ਼ੋਅ ਕਰਦਾ ਕਿ ਆਪਣੇ ਪੰਜਾਬ ਦੇ ਬੱਚਿਆਂ 'ਚ ਕਿੰਨੀ ਡੈਡੀਕੇਸ਼ਨ ਹੈ, ਕਿੰਨੇ ਰਿਜ਼ੋਲਵ ਹੈ, ਕਿੰਨਾ ਰੈਜ਼ੀਲੀਅੰਸ ਹੈ, ਬਟ ਇਹਨਾਂ ਨੂੰ ਤਰਾਸ਼ਨਾ ਸਾਡੀ ਜ਼ਿੰਮੇਵਾਰੀ ਹੈ ਜੀ।
ਡਿਸਪਲਿਨ ਦੇ ਵਿੱਚ ਸਰ ਡਿਸਪਲਿਨ।
ਸਰ, ਮੈਂ ਇਹੀ ਕਹਿਣਾ ਚਾਹੂੰਗੀ ਕਿ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ, ਸਾਡੇ ਐਜੂਕੇਸ਼ਨ ਮਿਨਿਸਟਰ ਜਿਨ੍ਹਾਂ ਨੇ ਇਹ ਚੀਜ਼ ਸੋਚੀ, ਕਿਉਂਕਿ ਸਰ ਇਹ ਸਾਡੇ ਬੱਚਿਆਂ ਲਈ ਇੱਕ ਆਈਡੀਅਲ, ਇੱਕ ਰੋਲ ਮਾਡਲ ਬਣਨਗੇ। ਮਤਲਬ ਕੋਈ ਪਤਾ ਨਹੀਂ ਬੱਚੇ ਨੂੰ ਕਿਸ ਉਮਰ 'ਚ ਕਿਹੜੀ ਚੀਜ਼ ਇਹੋ ਜਿਹੀ ਕਲਿੱਕ ਕਰ ਜਾਏ ਅਤੇ ਕੋਈ ਪਰਸਨੈਲਿਟੀ ਉਹਨੂੰ ਇੰਨੀ ਇੰਪ੍ਰੈਸ ਕਰ ਜਾਂਦੀ ਹੈ ਕਿ ਉਹਦਾ ਰੋਲ ਮਾਡਲ ਬਣ ਜਾਂਦਾ, ਕੋਈ ਉਹਦਾ ਲਾਈਫ ਦਾ ਮਕਸਦ ਬਣ ਜਾਂਦਾ ਕਿ ਮੈਂ ਵੀ ਇੱਥੇ ਤੱਕ ਪਹੁੰਚਣਾ, ਮੈਂ ਵੀ ਇਹ ਪੋਜੀਸ਼ਨ ਹਾਸਿਲ ਕਰਨੀ ਹੈ। ਅਤੇ ਜਿਹਨੇ ਵਧੀਆ ਤਰੀਕੇ ਨਾਲ ਸਰ ਨੇ ਅੱਜ ਇੰਟਰੈਕਟ ਕੀਤਾ ਬੱਚਿਆਂ ਦੇ ਨਾਲ, ਉਹਨਾਂ ਦੇ ਲੈਵਲ 'ਤੇ ਆ ਕੇ, ਅਤੇ ਉਹਨਾਂ ਦੇ ਕਈ ਸਵਾਲਾਂ ਦੇ ਜਵਾਬ ਵੀ ਦਿੱਤੇ, ਉਹਨਾਂ ਦੀ ਕੁਐਰੀਜ਼, ਅਤੇ ਬੱਚਿਆਂ ਨੂੰ ਇਹ ਵਾਕਈ ਇੰਪ੍ਰੈਸ ਕਰੇਗੀ ਜੀ।
ਮੈਡਮ ਮੈਡਮ, ਕੀ ਅੱਗੇ ਨੂੰ ਵੀ ਜਿਸ ਤਰ੍ਹਾਂ ਸਾਰਾ ਜਾਈ ਹੈ, ਇਸ ਤਰ੍ਹਾਂ ਹੋਰ ਵੱਡੀਆਂ ਵੱਡੀਆਂ ਪਰਸਨੈਲਿਟੀਆਂ ਤੁਸੀਂ ਸਕੂਲ ਦੇ ਵਿੱਚ ਆਉਣ ਵਾਸਤੇ ਆਮੰਤਰਿਤ ਕਰੋਗੇ ਜੀ?
ਹਾਂਜੀ, ਆਉਣਗੇ ਜੀ। ਮੇਰੇ ਸਾਡੇ ਵੱਲੋਂ ਤਾਂ ਮੋਸਟ ਇਨਵਾਈਟਿਡ ਸਰ, ਕਿਉਂਕਿ ਇਹ ਜਿਹੀ ਪਰਸਨੈਲਿਟੀਜ਼ ਜੇ ਇਹ ਮੰਚ 'ਤੇ ਬੱਚਿਆਂ ਦੇ ਨਾਲ ਰੂਬਰੂ ਹੋਣਗੀਆਂ, ਇਹ ਬੱਚਿਆਂ ਨੂੰ ਬਹੁਤ ਅੱਗੇ ਵਧਣ ਲਈ ਇੰਸਪਾਇਰ ਕਰਨਗੀਆਂ।
ਪੰਜਾਬ ਸਰਕਾਰ ਵੱਲੋਂ ਐਮੀਨੈਂਸ ਸਕੂਲਾਂ ਨੂੰ ਲੈ ਕੇ ਇੱਕ ਮੈਂਟੋਰਸ਼ਿਪ ਸ਼ੁਰੂ ਕੀਤੀ ਗਈ ਹੈ। ਇਸੀ ਦੇ ਤਹਿਤ ਹੀ ਆਈਪੀਐਸ ਅਫੀਸਰ ਦੋ ਹਜ਼ਾਰ ਬਾਈ ਬੈਚ ਦੇ ਰਿਸ਼ਬ ਸ਼ੁਕਲਾ ਜੋ ਹੈ ਇੱਥੇ ਪਹੁੰਚੇ ਨੇ ਤੇ ਜੋ ਰਾਜਪੁਰਾ ਦਾ ਮਹਿੰਦਰਗੰਜ ਦਾ ਸਰਕਾਰੀ ਸਕੂਲ ਹੈ, ਉੱਥੇ ਪਹੁੰਚੇ ਤੇ ਬੱਚਿਆਂ ਨਾਲ ਉਹਨਾਂ ਨੇ ਇੰਟਰੈਕਸ਼ਨ ਕੀਤੀ ਤੇ ਬੱਚਿਆਂ ਨੂੰ ਆਉਣ ਵਾਲੇ ਡਾਊਟਸ ਦੇ ਬਾਰੇ ਉਹਨਾਂ ਨੇ ਕਲੀਅਰ ਕੀਤਾ ਕਿ ਬੱਚੇ ਕਿਸ ਤਰ੍ਹਾਂ ਜੋ ਆਪਣੇ ਪੇਪਰ ਹੈ ਉਹ ਕਰੈਕ ਕਰ ਸਕਦੇ ਹੈ, ਤੇ ਬੱਚਿਆਂ ਵੱਲੋਂ ਵੀ ਉਹਨਾਂ ਨਾਲ ਅ, ਸਵਾਲ ਜਵਾਬ ਕਰਕੇ ਆਪਣੇ ਡਾਊਟਸ ਕਲੀਅਰ ਕੀਤੇ। ਤੇ ਇਸ ਮੌਕੇ ਤੇ ਜੋ ਪ੍ਰਿੰਸੀਪਲ ਮੈਡਮ ਤੇ ਨਾਲ ਨਾਲ ਉਹਨਾਂ ਦਾ ਜੋ ਵੀ ਸਟਾਫ ਸੀਗਾ, ਇੱਥੇ ਮੌਜੂਦ ਰਹੇ ਤੇ ਉਹਨਾਂ ਨੇ ਵੀ ਪੂਰਾ ਵਾਰਮ welcome ਜੋ ਹੈ ਰਿਸ਼ਬ ਸ਼ੁਕਲਾ ਜੀ ਦਾ ਕੀਤਾ। ਅਸੀਂ ਗੱਲਬਾਤ ਕਰਾਂਗੇ ਉਹਨਾਂ ਕੋਲ, ਪੁੱਛਾਂਗੇ ਕਿ ਆਖਿਰ ਇਹ ਜੋ ਪੰਜਾਬ ਸਰਕਾਰ ਵੱਲੋਂ ਮੈਂਟੋਰਸ਼ਿਪ ਨੂੰ ਲੈ ਕੇ ਕਾਰਜਕ੍ਰਮ ਸ਼ੁਰੂ ਕੀਤੇ ਗਏ ਹੈ, ਇਹ ਕਿੰਨੇ ਕੁ ਲਾਹੇਵੰਦ ਸਿੱਧ ਹੁੰਦੇ ਹੈ। ਜਤਿੰਦਰ ਲੱਕੀ, A N B News, Rajpura.